ਹੈਲੋ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕਮਲ ਪੰਜਾਬੀ ਵਿਰਸਾ ਤੇ। ਹੁਣ ਇਹ ਵਲੌਗ ਤੁਹਾਨੂੰ ਕਾਫੀ ਟਾਈਮ ਬਾਅਦ ਦੇਖਣ ਨੂੰ ਮਿਲੇਗਾ। ਮੈਂ ਹੁਣ ਜਾਣ ਦੀ ਤਿਆਰੀ ਕਰ ਰਹੀ ਸੀ ਵਾਪਸ Canada, ਕਿਉਂਕਿ ਹੁਣ ਮੈਂ ਆਸਟ੍ਰੇਲੀਆ ਨਹੀਂ ਵਾਪਸ ਜਾ ਰਹੀ, ਮੈਂ ਹੁਣ ਜਾ ਰਹੀ ਹਾਂ Canada ਵਾਪਸ। ਤੇ ਉਹਦੇ ਲਈ ਜਿਹੜੀ Shopping ਸੀ ਮੈਂ ਉਹ ਕਰਨੀ ਸੀ, ਤੇ ਮੈਂ ਉਹਦੀ ਥੋੜ੍ਹੀ ਬਹੁਤ ਜਿਹੜੀ Shopping ਆ ਉਹ ਕਰ ਲਈ ਆ ਅੱਜ, ਤੇ ਥੋੜ੍ਹੀ ਬਹੁਤ ਰਹਿ ਗਈ ਆ ਜਿਹੜੀ ਜਿਹੜੀ ਮੈਂ ਕਰ ਲਈ ਆ। ਮੈਂ ਤੁਹਾਨੂੰ ਦਿਖਾਉਣੀ ਆ ਕਿ ਮੈਂ ਕੀ ਕੀ ਲੈ ਕੇ ਚੱਲੀ ਆ, ਕਿਉਂਕਿ ਮੈਨੂੰ ਕੁਛ ਕੁ ਜਿਹੜੀਆਂ ਚੀਜ਼ਾਂ ਸੀਗੀਆਂ ਚਾਹੀਦੀਆਂ ਸੀ। ਸੋ ਚਲੋ ਮੈਂ ਤੁਹਾਨੂੰ ਦਿਖਾਉਣੀ ਆ ਮੈਂ ਕੀ ਕੀ Shopping ਕੀਤੀ ਆ। Shopping ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਆਈਸਕ੍ਰੀਮ ਪਾਰਟੀ ਚੱਲ ਰਹੀ ਹੈ ਜੀ। ਅੱਜ ਬਾਣੀ ਨੇ ਕੀਤਾ ਆ ਜੂੜਾ, ਬਹੁਤ ਜ਼ਿਆਦਾ ਕਿਊਟ ਲੱਗ ਰਹੀ ਹੈ, ਕੁੜਤਾ ਪਜਾਮਾ ਪਾਇਆ, ਮੁੰਡਾ ਬਣਿਆ ਹੋਇਆ। ਮੰਮੀ ਨੇ ਵੀ ਲਿਆਂਦੀਆਂ ਨੇ ਕਾਟਨ ਦੀਆਂ ਨਵੀਆਂ ਚੁੰਨੀਆਂ, ਸੋਹਣੀਆਂ ਲੱਗੀਆਂ ਨਾ ਵੀ, ਸਟੱਫ ਸੋਹਣਾ। ਧੋਤੀ ਵਧੀਆ ਕੀਤਾ। ਤੁਸੀਂ ਨਾਲ ਦੀ ਨਾਲ ਖਾਓ ਆਈਸਕ੍ਰੀਮ ਤੇ ਨਾਲ ਦੀ ਨਾਲ ਮੈਂ ਦਿਖਾਉਣੀ ਆ ਆਪਣਾ ਸਮਾਨ।
ਆ ਖਾ ਲਓ ਪਹਿਲਾਂ।
ਠੀਕ ਆ ਮੰਮੀ, ਮੈਂ ਤੁਹਾਨੂੰ ਦਿਖਾਉਣੀ ਆ ਕੀ ਕੀ ਲਿੱਤਾ। ਓਕੇ, ਸਭ ਤੋਂ ਪਹਿਲਾਂ ਮੇਨ ਚੀਜ਼। ਹਾਂਜੀ, ਇਹ ਲਿਆਂਦੀਆਂ ਨੇ ਉਹੀ ਕ੍ਰਿਸ਼ਨ ਦੀ ਜੀ ਸਾਡੀ ਪੱਕੀਆਂ ਚਾਦਰਾਂ ਨੇ। ਆਹ ਡਬਲ ਬੈੱਡ ਦੀ ਚਾਦਰ ਆ ਤੇ ਆਹ ਪਿੱਲੋ ਕਵਰ ਨੇ। ਸੋਹਣਾ ਲੱਗਿਆ। ਮੈਂ ਖੱਦਰ ਜਿਹੇ ਦਾ ਲਿਆ ਕਿਉਂਕਿ ਇਹ ਚਾਦਰ ਨਾ ਇਕੱਠੀ ਨਹੀਂ ਹੁੰਦੀ। ਹਾਂ ਨਾ, ਤੇ ਬਹੁਤ ਸੋਹਣੀ ਚਾਦਰ ਮੈਨੂੰ ਇਹ ਲੱਗੀ ਸੀਗੀ।
ਡਬਲ ਬੈੱਡ ਦੀ?
ਹਾਂਜੀ, ਸੋਹਣੀ ਆ।
ਕਲਰ ਬਹੁਤ ਪਿਆਰਾ ਲੱਗਿਆ।
ਹਾਂ, ਮੈਨੂੰ ਵੀ ਬਰੀਕ ਬਰੀਕ ਜਿਹੇ ਪ੍ਰਿੰਟ ਆ ਨਾ, ਮੈਨੂੰ ਇਹੋ ਜਿਹੇ ਪਸੰਦ ਹੁੰਦੇ ਨੇ। ਹਾਂ, ਆ ਵੀ, ਇਹ ਵੀ ਡਬਲ ਬੈੱਡ ਦੀ ਆ ਤੇ ਨਾਲ ਆਹ। ਆਹ ਸੋਹਣੀ ਆ।
ਹਾਂਜੀ, ਸੋਹਣੀ ਹੈ। ਬਾਣੀ ਇੱਕ ਸਾਈਡ ਉਹ ਪਤਾ ਲੇਸ ਉੱਥੇ ਬੈਠ ਕੇ ਖਾ ਲਓ ਨਾ, ਸਾਰੇ ਤੁਸੀਂ ਬੈੱਡ ਤੇ ਖਿੰਡਾ ਦੋਗੇ।
ਸਾਰਾ ਇਹ ਬੈੱਡ ਸ਼ੀਟ ਦਾ ਤੁਹਾਨੂੰ ਪਤਾ ਸੀ ਵਧੀਆ ਨੇ।
ਆ ਸਿੰਗਲ ਆ?
ਹਾਂ, ਸਿੰਗਲ ਚ ਨਾ ਕਲਰ ਇੰਨੇ ਹੈ ਨਹੀਂ ਸੀਗੇ ਆਪਸ਼ਨ। ਮੈਨੂੰ ਚਾਹੀਦਾ ਸੀ ਲਾਈਟ ਕਲਰ, ਡਾਰਕ ਡਾਰਕ ਸੀਗੇ। ਸੋ ਇਹ ਸੀਗੀਆਂ ਮੇਰੀਆਂ ਤਿੰਨ ਚਾਦਰਾਂ ਲੈ ਕੇ ਜਾਣਾ। ਮੈਨੂੰ ਵੀ ਸਭ ਤੋਂ ਵਧੀਆ ਇਹੀ ਲੱਗੀ ਸੀਗੀ। ਆਹ ਮਨਦੀਪ ਨੂੰ ਸੋਹਣੀ ਲੱਗੀ ਸੀਗੀ ਤੇ ਮੈਂ ਕਿਹਾ ਦੋ ਲੈ ਲੈਂਦੀ ਹਾਂ।
ਰੰਗ ਇੱਕੋ ਜਿਹੀ ਲੈ।
ਹਾਂ, ਕਿਉਂਕਿ ਮੇਰੇ ਬੈੱਡ ਦਾ ਕਲਰ ਉੱਥੇ ਬਰਾਊਨ ਜਿਹਾ ਹੈ ਤਾਂ
ਨਹੀਂ, ਪਤਾ ਕੀ ਆ, ਪ੍ਰਿੰਟ ਦਾ ਬਹੁਤ ਫਰਕ।
ਤੇ ਇੱਕ ਮੈਂ ਲੈ ਕੇ ਆਈ ਆ ਤਰਵੈਣੀ ਵਾਲਿਆਂ ਦੇ।
ਚਲੇ ਗਏ ਤਰਵੈਣੀ ਵਾਲਿਆਂ ਦੇ। ਆਹ ਜਿਹੜੀ ਢਿੱਲ ਮਾਰ ਜਾ।
ਨਹੀਂ ਨਾ, ਉਹ ਸ਼੍ਰੀ ਰਾਮ ਵਾਲਿਆਂ ਦੇ।
ਅੱਛਾ।
ਤੇ ਆਹ ਹੈਗੇ ਆ ਮੇਰੇ ਟੌਪ। ਅੰਮੀ, ਆ ਨੇੜੇ ਤੋਂ ਦਿਖਾ ਦੇ ਕਿੰਨੇ ਜ਼ਿਆਦਾ। ਇਹ ਮੈਨੂੰ ਤਾਂ ਔਰਗੈਂਜ਼ਾ ਦਾ ਕੱਪੜਾ ਆ ਹਨਾ, ਉੱਪਰ ਨਾ ਵਰਕ ਦੇਖ ਕਿੰਨਾ ਸੋਹਣਾ ਵੀ ਨਹੀਂ ਹੋਇਆ ਪਿਆ ਤੇ ਉੱਪਰ ਜੀ
ਬਟਨ। ਚਲੋ, ਔਰਗੈਂਜ਼ਾ ਵੈਸੇ ਵੀ ਪਸੰਦ ਹੈ।
ਹਾਂ, ਉਧਰ ਪੈ ਜਾਂਦੇ ਨੇ ਨਾ ਤਾਂ ਕਰਕੇ।
ਆ ਜਮਾ ਹੀ
ਤੇ ਇਹਦੇ ਨਾਲ ਮਤਲਬ ਆਹ ਸੀਗੀ।
ਵਧੀਆ ਚ ਆ ਨਾ ਮੰਮੀ?
ਇਹਦੇ ਨਾਲ ਮਤਲਬ ਕਿ ਇਨਰ ਵੀ ਉਹਨਾਂ ਨੇ ਨਾਲ ਹੀ ਦਿੱਤਾ, ਇਹਦੇ ਨਾਲ ਹੀ ਸੀਗਾ। ਸਕਿਨ ਜਿਹਾ ਕਲਰ ਆ, ਇਹਦੇ ਵਿੱਚ ਨਾ ਇੱਕ ਵਾਈਟ ਕਲਰ ਸੀ ਪਿਓਰ, ਇੱਕ ਬਲੈਕ।
ਉਹ ਨਹੀਂ ਸੋਹਣਾ ਲੱਗਣਾ।
ਹਾਂ, ਸੋਹਣਾ ਲੱਗਦਾ ਸੀਗਾ, ਜ਼ਿਆਦਾ ਸੋਹਣਾ ਸਕਿਨ ਜਿਹਾ, ਬਲੈਕ ਜੀਨ ਜਾਂ ਬਲੈਕ ਬਰਾਊਨ ਨਾਲ ਸੋਹਣਾ ਇਹ ਟੌਪ।
ਬਹੁਤ ਸੋਹਣਾ।
ਤੇ ਸੇਮ ਹਨਾ, ਇੱਕ ਆਹ ਲਈ ਸੀਗੀ, ਇਹਦੇ ਨਾਲ ਵੀ ਸੇਮ ਇਨਰ ਚੱਲ ਜਾਣਾ।
ਹਾਂ ਆਪਣਾ।
ਹਾਂ, ਸੋਹਣਾ।
ਤਾਂ ਸਰਦੀ ਵਾਲਾ ਸਟੱਫ ਲੱਗ ਰਿਹਾ।
ਨਹੀਂ, ਸਰਦੀਆਂ ਦਾ ਨਹੀਂ ਹੈਗਾ।
ਥੋੜਾ ਜਿਹਾ ਲੁੱਕ।
ਹਾਂ, ਉੱਥੇ ਥੋੜਾ ਜਿਹਾ ਐਵੇਂ ਦਾ ਹੀ ਪੈਂਦਾ ਕਿਉਂਕਿ ਪਤਾ ਕੀ ਆ, ਜ਼ਿਆਦਾ ਕਾਟਨ ਦੇ ਨਹੀਂ ਨਾ ਪੈਂਦੇ ਹੈਗੇ।
ਹਾਂਜੀ, ਹਾਂਜੀ।
ਸੋਹਣੇ ਆ ਵਾਲੇ ਮੈਨੂੰ ਆਹ ਚੀਜ਼ਾਂ ਬੜੀਆਂ ਕਿਊਟ, ਸਾਰੀਆਂ ਨਾ ਕੋਰੀਅਨ ਸਟਾਈਲ ਵਾਲੀਆਂ ਨੇ।
ਬਹੁਤ ਸੋਹਣੇ ਲੱਗੇ। ਸੋਹਣੀ, ਇਹਨਾਂ ਦੇ ਕੱਪੜੇ ਵਧੀਆ ਨੇ ਹਨਾ?
ਹਾਂ, ਕੱਪੜੇ ਸਟਾਈਲ ਸੋਹਣੇ ਹੁੰਦੇ। ਆਹ ਪਿਓਰ ਕਾਟਨ ਦਾ ਚਿਕਨ ਚ।
ਆਹ ਬਹੁਤ ਸੋਹਣਾ ਦੀਦੀ।
ਸੋਹਣਾ। ਦੇਖੀ ਆਹ ਤਾਂ ਆਹ ਕਾਲਰ, ਆਹ ਡਿਟੇਲਿੰਗ ਹੀ ਬੜੀ ਸੋਹਣੀ ਲੱਗੀ ਇਹਨਾਂ ਦੀ, ਜਿਵੇਂ ਆਹ ਲੱਗੀ
ਬਹੁਤ ਸੋਹਣਾ।
ਨਵੀਂ ਚੀਜ਼ ਹੀ ਆ।
ਹਨਾ।
ਯੂਨੀਕ ਨੇ।
ਸੋਹਣਾ ਨਾ?
ਹਮ।
ਇਹ ਉਹਨੇ ਦਿੱਤਾ ਮੈਨੂੰ 900 ਦਾ। ਪ੍ਰਿੰਟ ਲਾ ਰੱਖੇ ਉੱਤੇ 900 ਪ੍ਰਿੰਟ ਰੇਟ ਲੈਣੇ ਵੀ ਉਹਨੇ 900, 750, ਆਹ 1100 ਦਾ।
ਇਹ ਤਾਂ ਲੱਗਦਾ ਹੀ ਹੈ ਦੀਦੀ।
ਹਾਂ, ਸੋਹਣਾ ਵੀ ਮਤਲਬ ਮੈਨੂੰ ਸਹੀ ਲੱਗੇ ਐਵੇਂ ਕਹਾਂ ਕਿਉਂਕਿ ਉਧਰ ਮਿਲਦੇ ਨਹੀਂ ਐਵੇਂ ਦੇ ਔਰ ਕੱਪੜਾ ਵੀ ਵਧੀਆ ਆ ਵੀ ਹਰੇਕ ਚ ਮੈਨੂੰ ਵਧੀਆ।
ਤੁਸੀਂ ਕਹਿ ਰਹੇ ਹੋ ਵੀ ਟੌਪ ਮਿਲ ਨਹੀਂ ਰਹੇ ਨਾਲੇ ਉੱਧਰ ਐਵੇਂ ਦੇ ਹਨਾ?
ਹਾਂ, ਉਧਰ ਪਤਾ ਕੀ ਹੈ, ਜ਼ਿਆਦਾ ਉਹਨਾਂ ਦੇ ਨੈਕ ਬਹੁਤ ਵੱਡੇ ਹੁੰਦੇ ਨੇ, ਬਾਹਲੇ ਰਿਵੀਲਿੰਗ ਜੇ ਹੁੰਦੇ ਨੇ ਹਨਾ।
ਆਪਣੇ ਇੱਧਰ ਵਧੀਆ ਮਿਲਦੇ ਆ।
ਹਾਂ, ਮੈਨੂੰ ਥੋੜੇ ਜਿਹੇ ਲੰਬੇ ਚਾਹੀਦੇ ਹੁੰਦੇ ਨੇ, ਥੋੜੇ ਹੁੰਦੇ ਵੀ ਕਵਰ ਕੁਵਰ ਜੇ ਹੁਣ ਇਹ ਮੇਰੇ ਐ ਤਾਂ ਕਰਕੇ। ਹਾਂ, ਸੋਹਣੇ ਲੱਗੇ ਮੈਂ।
ਬਹੁਤ ਸੋਹਣੇ ਲੱਗੇ।
ਠੀਕ ਹੈ, ਤੇ ਇਹ ਹੋ ਗਈ।
Shopping ਤਾਂ ਮੈਨੂੰ ਸੋਹਣੀ ਲੱਗੀ।
ਅੱਜ ਵਧੀਆ ਲੱਗੀ Shopping ਮੇਰੀ। ਇਹ ਮੈਂ ਲੈ ਕੇ ਆਈ ਸੀਗੀ, ਜੋਤ ਲੈ ਲੈਣੀ ਸੀ ਤੇ ਬਾਬਾ ਦੀਪ ਸਿੰਘ ਜੀ ਦਾ ਫੋਟੋ ਲੈਣੀ ਸੀਗੀ।
ਸਾਈਡ ਉੱਥੇ ਪੂਜਾ ਰੂਮ 'ਚ ਰੱਖ ਦਿਓ ਨਾ ਦੀਦੀ ਇਹ।
ਨਹੀਂ, ਇਹ ਮੈਂ Canada ਲੈ ਕੇ
ਲੈ ਕੇ
ਨਹੀਂ, ਹੁਣ ਇਸ ਟਾਈਮ ਪੂਜਾ ਰੂਮ 'ਚ ਰੱਖ ਦਿਓ ਨਾ।
ਤੇ ਇਹ ਮੈਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਲੈ ਆਈ ਇੱਕ, ਇੱਕ ਮੈਂ ਜੋਤ ਤੇ ਇੱਕ ਪਲੇਟ ਲੈਣੀ ਸੀ। ਜੋਤ ਮੈਂ ਛੋਟੀ ਜਿਹੀ ਤਾਂ ਲਈ ਆ ਮੈਂ।
ਬਸ ਹਾਂ ਉਹਨੇ।
ਨਹੀਂ, ਕਿਉਂਕਿ ਉੱਥੇ ਸਾਡੇ ਐ ਨਾ ਇੰਨੀ ਜ਼ਿਆਦਾ ਚੱਲ ਆ ਨਹੀਂ ਸਕਦੇ ਕਿਉਂਕਿ ਜਦ ਮਾੜਾ ਜਿਹਾ ਧੂੰਆਂ ਚੱਲਦਾ।
ਤੁਸੀਂ ਕਹਿੰਦੇ ਪਰੌਂਠਿਆਂ ਨਾਲ ਵੀ ਇਹ ਤਾਂ ਜਦੇ ਹੋਣ ਲੱਗ ਜਾਂਦੇ।
ਫਿਰ ਉਹ ਐ ਹੋ ਜਾਂਦਾ ਵੀ ਨਾ ਉਹ ਨਾ ਅਲਾਰਮ ਵੱਜ ਜਾਂਦਾ।
ਮਾੜਾ ਜਿਹੀ ਭਿਓ ਕੇ ਉਹਨੇ।
ਹਾਂ, ਉਹਨੇ ਜਿੱਦਾਂ ਮੈਂ ਛੋਟੀ ਹੋ ਲਈ।
ਹਾਂ, ਅੱਧਾ ਘੰਟਾ ਬਸ।
ਤੇ ਫਿਰ ਮੈਂ ਕਿਹਾ ਥੱਲੇ ਗਰਮ ਨਾ ਹੋ ਜਾਏ ਤਾਂ ਮੈਂ ਪਲੇਟ ਵੀ ਨਾਲ ਦੀ ਉਹ ਲੈ ਲਈ। ਸੋਹਣੀ ਆ।
ਬਸ ਸੋਹਣਾ।
ਮਮਾ, ਆਹ ਨਾ ਉਹ ਤੋੜ ਕੇ ਦਿੱਤੀ ਆ।
ਅੱਛਾ, ਪਿੱਤਲ ਦੀ ਹੈ? ਪਿੱਤਲ ਦੀ ਤਾਂ ਨਹੀਂ?
ਹਾਂ, ਪਿੱਤਲ ਦੀ ਆ। ਆਹ ਸਪੈਸ਼ਲ ਮੈਂ ਆਪਣੇ ਵੀਰੇ ਵਾਸਤੇ ਲੈ ਕੇ ਆਈ ਆ ਪੌਂਡਸ ਦਾ ਫੇਸ ਵਾਸ਼। ਮੇਰਾ ਯੂਜ਼ ਕਰਦਾ ਰਹਿੰਦਾ ਸੀਗਾ ਇਹ, ਇਸ ਕਰਕੇ ਹੁਣ ਮੈਂ ਤੇਰੇ ਲਈ ਸਪੈਸ਼ਲ ਲਿਆਂਦਾ ਹੁਣ। ਵਧੀਆ ਵਾਲਾ ਆ, ਬॉयਜ਼ ਵਾਲਾ। ਆ ਵੀ ਸਿੰਪਲ ਰਬੜ ਬੈਂਡ ਨੇ। ਤੇ ਮੇਨ ਚੀਜ਼ ਸਪੈਸ਼ਲੀ ਆ ਲੈ ਕੇ ਆਈ ਕਿਉਂਕਿ ਮੈਂ ਹੁਣ ਇੰਨੇ ਸੂਟ ਲੈ ਕੇ ਜਾਂਦੀ ਨਾਲ ਸਮਾਏ ਨੇ, ਸਪੈਸ਼ਲ ਨਾਲਿਆਂ ਦੀ ਗੁੱਟੀ ਲੈ ਕੇ ਆਈ ਆ ਵੀ ਹੁਣ ਮੈਂ ਸਾਰੇ ਸਲਵਾਰਾਂ 'ਚ ਨਾਲੇ ਪਾ ਕੇ। ਉੱਥੇ ਮੈਨੂੰ ਮਿਲਦੇ ਨਹੀਂ।
ਮੈਂ ਤਾਂ ਭੇਜੇ ਸੀਗੇ।
ਉੱਥੇ ਪਤਾ ਕੀ ਪਰ ਕਈ ਵਾਰ ਵੀ ਤਾਂ ਨਹੀਂ ਹੁੰਦੇ ਹੈਗੇ। ਮੈਨੂੰ ਪਤਾ ਕਿੰਨਾ ਮੌਕੇ ਤੇ ਮੈਂ ਸੂਟ ਪਾਉਣਾ ਹੁੰਦਾ ਤੇ ਫਿਰ ਦੂਜੇ, ਹਾਂ, ਉਹ ਵਿੱਚ ਹੀ ਸੀਗੀ। ਤੇ ਇੱਕ ਕੰਘੇ, ਇੱਕ ਉੱਥੇ Canada ਦੇ ਵਿੱਚ ਕੰਘੇ ਨਹੀਂ ਐਵੇਂ ਦੇ ਮਿਲਦੇ ਕਿਉਂਕਿ ਮੇਰੇ ਵਾਲ ਨੇ ਬਹੁਤ ਜ਼ਿਆਦਾ ਭਾਰੀ, ਤੇ ਮੈਂ ਸਪੈਸ਼ਲ ਕੰਘੇ ਲੈ ਕੇ ਆਈ ਆਪਣੇ ਵਾਸਤੇ ਐਨ ਪੂਰੇ ਵਧੀਆ ਕਿ ਮੇਰੇ ਵਾਲ ਸੱਚੀ ਮੇਰੇ ਵਾਲਾਂ ਕਰਕੇ ਮੈਂ ਦੋ ਲੈ ਆਈ ਕਿ ਜਿਵੇਂ ਕਿ ਮੇਰੇ ਕੋਈ ਖਰਾਬ ਹੈ ਨਾ ਕੋਈ ਉਹਦਾ ਵੀ ਤਾਂ ਮੇਰੇ ਕੋਲ ਦੋ ਯੂਜ਼ ਕਰਨ ਵਾਸਤੇ ਹੋਣਗੇ ਹਨਾ। ਮੈਂ ਬਾਬਾ ਜੀ ਦੀ ਫੋਟੋ ਤੇ ਪੈਰ ਰੱਖ।
ਤੇ ਇੱਕ ਲੈ ਕੇ ਆਈ ਆ। ਮੰਨਿਆ ਵੀ ਸਾਉਣ ਹਜੇ ਬਹੁਤ ਦੂਰ ਆ।
ਦੂਰ ਕਿੱਥੇ ਆ?
ਆ ਮੇਰੇ ਬਰਥਡੇ ਨੂੰ ਨਹੀਂ ਆਉਂਦਾ ਹੈਗਾ।
ਅੱਛਾ, ਇਹ ਤਾਂ ਬਹੁਤ ਸੋਹਣੀਆਂ ਸੋਹਣੀਆਂ ਮੈंने ਚੂੜੀਆਂ ਲਈਆਂ ਨੇ, ਕਿਉਂਕਿ ਅੱਜ ਕੱਲ੍ਹ ਬੜਾ ਰਿਵਾਜ ਹੈ ਨਾ ਕੱਚ ਦੀਆਂ ਚੂੜੀਆਂ ਦਾ। ਪਰਪਲ ਕਲਰ ਸੋਹਣਾ ਨੀ?
ਹਾਂ, ਤੁਸੀਂ ਕਹਿ ਰਹੇ ਸੀਗੇ ਵੀ ਹਨਾ ਮੈਂ ਲੈ ਕੇ ਜਾਣੀਆਂ ਨੇ।
ਜਿਵੇਂ ਕਹਿੰਦੇ ਪਰਪਲ ਕਲਰ, ਵਾਓ। ਮੈਂ ਕਿਹਾ ਵੀ ਕੱਚ ਦੀਆਂ ਨੇ, ਸੋਹਣੀਆਂ ਨੇ।
ਸਾਰੀਆਂ ਪਰਪਲ ਨੇ।
ਨਹੀਂ ਮੰਮਾ, ਨਹੀਂ, ਰਾਜਬਿੱਲੇ ਦੀ ਮਿਲੀਆਂ ਨਹੀਂ ਸੀ, ਇਹ ਅਰੋੜੇ ਵਾਲੇ ਦੇ ਲੈ ਕੇ ਆਈ ਹਾਂ।
ਇਹ ਵੀ ਰਾਜ, ਇਹ ਕਿਹਨਾਂ ਦੇ ਲਿੱਤੇ ਸੀ? ਰਾਜਵੀਰ ਨੇ?
ਆਹ ਰੈੱਡ ਨੇ ਪੂਰੀਆਂ,
ਹੂੰ।
ਆਹ ਰਾਇਲ ਬਲੂ ਨੇ।
ਮੇਨ ਮੇਨ ਚ ਕਲਰ ਸੋਹਣੇ ਲੱਗਦੇ।
ਹਾਂ,
ਗੁਲਗੁਲੇ ਜਿਹੇ ਲੈ ਲਈ
ਤੀਆਂ ਵਾਲੇ। ਆਹ ਯੈਲੋ ਨੇ, ਜਿਹੜਾ ਹੁਣ ਲਾਸਟ ਤੇ ਰਹਿ ਗਿਆ ਬਾਹਲਾ ਸੋਹਣਾ ਹੈ,
ਹੂੰ।
ਮੈਰੂਨ ਕਲਰ।
ਵਾਈਟ ਪਰਲ।
ਨਹੀਂ, ਬਹੁਤ ਸੋਹਣਾ ਸੱਚੀ ਦੀਦੀ।
ਹਾਂ, ਸੱਚੇ ਬਹੁਤ ਸੋਹਣਾ ਇਹ ਤਾਂ।
ਮੈਂ ਇਹ ਸੋਚਿਆ ਸੀ ਵੀ ਜਿਹੜੇ ਰੈੱਡ ਨਹੀਂ ਹੈਗਾ, ਇਹਦੇ ਨਾਲ ਐ ਮਿਕਸ ਕਰਕੇ ਪਾਈਆਂ ਹੋਣ,
ਇਹ ਇਹਦੇ ਨਾਲ ਦੀ ਹੈ ਨਾ। ਹਾਂ,
ਨਹੀਂ, ਕੱਲੇ ਵੀ ਬਹੁਤ ਸੋਹਣੇ ਲੱਗਣਗੇ।
ਕਿੰਨੀਆਂ ਹਾਂ, ਕੱਲੀਆਂ ਵੀ ਸੋਹਣੇ ਲੱਗਣਗੀਆਂ।
ਕੱਲੇ ਵੀ ਸੋਹਣੇ ਲੱਗਣਗੇ ਇਹਦੇ ਨਾਲ ਵੀ।
ਇਹ ਅਲੱਗ ਚੀਜ਼ ਹੈ ਨਾ।
ਹਾਂ, ਇਹ ਅਲੱਗ ਚੀਜ਼ ਹੈ ਕਿ ਇਹਦੇ 'ਚ ਵੀ ਰੰਗ ਹੈਗੇ ਸੀ ਹੋਰ, ਪਰ ਮੈਨੂੰ ਵਾਈਟ ਹੀ ਚਾਹੀਦੀਆਂ ਸੀ।
ਵਾਈਟ ਹਰ ਇੱਕ ਨਾਲ ਪੈ ਜਾਂਦਾ ਮੇਨ।
ਨਹੀਂ, ਵਾਈਟ ਸੋਹਣਾ ਦੀਦੀ, ਕਿਉਂਕਿ ਮੋਤੀ ਜਿਹੇ ਵਾਂਗੂ ਨਾ ਹਰੇਕ ਨਾਲ ਚੱਲਦਾ, ਜਾਂ ਬਲੂ ਨਾਲ ਆ ਪਾ ਲਓ।
ਹਾਂ, ਮਤਲਬ ਮੈਨੂੰ ਨਾ ਚੂੜੀਆਂ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਆ ਚੂੜੀਆਂ ਦਾ।
ਗ੍ਰੀਨ ਕਲਰ ਨਹੀਂ ਸੀਗਾ।
ਗ੍ਰੀਨ ਕਲਰ ਹੈਗਾ ਸੀਗਾ, ਪਤਾ ਕੁਛ ਇਹ ਸੀ ਵੀ ਇਹ ਨਾ ਤਾਂ ਸ਼ਾਪ ਦੇ ਦੂਜੇ ਪਾਸੇ ਸੀਗੀਆਂ, ਮੈਂ ਲੈ ਕੇ ਆਉਣੀਆਂ ਨੇ ਹੋਰ ਕਲਰ ਵੀ, ਕਿਉਂਕਿ ਮੈਂ ਮੇਨ ਬਲੈਕ ਕਲਰ ਵੀ ਲੈਣਾ ਸੀਗਾ।
ਹਾਂਜੀ, ਮੈਂ ਤਾਂ ਹੀ ਕਹਿੰਦੀ।
ਮੈਨੂੰ ਚੂੜੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਟ੍ਰੈਡੀਸ਼ਨਲ ਚੀਜ਼ਾਂ ਦਾ। ਸੋ ਮੈਂ ਹਰ ਵਾਰੀ ਜਦੋਂ ਵੀ ਇੰਡੀਆ ਆਉਂਦੀ ਹਾਂ, ਜਾਂ ਮੈਂ ਜਦੋਂ ਮੈਂ ਪਹਿਲੀ ਵਾਰੀ Canada ਗਈ ਸੀ, ਉਦੋਂ ਵੀ ਆਪਣਾ ਮੈਂ ਚੂੜੀਆਂ, ਪਰਾਂਦੀ ਸਭ ਕੁਛ ਲੈ ਕੇ ਗਈ ਸੀ। ਇਸ ਵਾਰੀ ਵੀ ਮੈਂ ਕੱਚ ਦੀਆਂ ਚੂੜੀਆਂ ਲੈ ਕੇ ਜਾਣੀਆਂ ਸੀ, ਤਾਂ ਮੈਂ ਸਪੈਸ਼ਲ ਉਹ ਲੈ ਕੇ ਆਈ ਹਾਂ।
ਇਹ ਵੀ ਓਕਣੇ ਨਾ।
ਹਾਂ,
ਹਾਂ, ਫਿਰ ਉਹ ਇਹਨੇ ਬਾਈ ਤੋਂ ਪੱਕ ਦਿੱਤੇ।
ਇਹ ਤੁਸੀਂ ਟੈਗ ਲਾ ਦਿਓ ਸਾਰਿਆਂ ਦੇ।
ਚੱਲ ਕੋਈ ਨਾ, ਲੱਗੇ ਰਹਿਣ ਦੇ ਤੂੰ ਕਿਆ।
ਪਤਾ ਨਹੀਂ ਕਿੱਥੇ ਰੱਖਣਾ। ਮੈਨੂੰ ਜੁੱਤੀ ਬਾਹਲੀ ਸੋਹਣੀ ਲੱਗੀ ਆ, ਮੈਂ ਤਾਂ ਇੱਥੇ ਪਾਈ ਹੋਣੀ ਹੈਗੀ, ਖਰਾਬ ਨਾ ਹੋ ਜੇ।
ਉਧਰ ਤਾਂ ਦੀਦੀ ਸਾਫ਼ ਸੜਕਾਂ ਨੇ, ਇੱਥੇ ਤਾਂ ਬੁਰਾ ਹਾਲ ਆ।
ਦੂਜੀਆਂ ਵੀ ਹੋਰ ਪਈਆਂ ਨੇ।
ਹਾਂ, ਮੈਂ ਸੂਟ ਨਾਲ, ਹਾਂ, ਤਾਂ ਹੀ ਮੈਂ ਲੈ ਲਈ ਸੀਗੀ।
ਇਹ ਜੀਨਾਂ ਨਾਲ ਵੀ ਪੈਣੀਆਂ ਨੇ, ਸੂਟਾਂ ਨਾਲ ਵੀ।
ਡੱਬਿਆਂ 'ਚੋਂ ਕੱਢ ਦੇਣੀ ਆ, ਮੈਂ ਕਿਹਾ ਫਿਰ ਐਵੇਂ ਭਾਰ ਹੋ ਜਾਣਾ
ਹਾਂ, ਤੇ ਭਾਰ ਹੋ ਜਾਊਗਾ।
ਅਮਨ ਨੂੰ ਵੀ ਦਵਾ ਕੇ ਲਿਆਉਣਾ ਅੱਛਾ।
ਹੈਂ।
ਹੈ।
ਅਮਨ ਨੂੰ ਵੀ ਦਵਾ ਕੇ ਲੈ ਕੇ ਆਉਣਾ।
ਮੈਂ ਰਹਿ ਗਈ, ਸਹੀ ਗੱਲ।
ਅਮਨ ਲਿਆਵਾਂਗੇ।
ਆਹੋ ਜੀ, ਤਾਂ ਮੈਂ ਲੈਣੀ ਆ ਕਮਲ ਦੀਦੀ ਨਾਲ ਦੀ ਤਾਂ।
ਹਾਂ, ਉਹ ਲੈ ਕੇ ਜਾਊਗਾ।
ਹਾਂ, ਬਹੁਤ ਸੋਹਣੀ ਲੱਗਦੀ ਹੈ
ਹੂੰ।
ਇਹ ਨੀਚੇ ਕਰੋ ਨਾ ਬਾਹਰ।
ਹੁਣ ਕੀ ਕਰਨਾ? ਓਕੇ, ਇਹਨੂੰ ਉੱਪਰ ਕਰੋ, ਇਹਨੂੰ ਇੱਦਾਂ ਪ੍ਰੈਸ ਕਰੋ, ਫਿਰ ਇਹਨੂੰ ਉੱਪਰ ਕਰੋ। ਹੁਣ ਉੱਪਰ ਬੈਠੋ। ਮੈਂ ਬਿਠਾਵਾਂ? ਓਕੇ, ਉਧਰ ਨੂੰ ਪੈਰ ਕਰਕੇ ਬੈਠੋ ਨਾ, ਇੱਧਰ ਨੂੰ ਲੱਤਾਂ ਕੱਢ ਲਓ, ਇੱਕ ਇੱਧਰ ਨੂੰ ਕੱਢ ਲਓ, ਇੱਕ ਇੱਧਰ ਨੂੰ ਕੱਢ ਲਓ।
ਉਹ ਨਹੀਂ ਨਹੀਂ, ਇੱਕ ਇੱਧਰ ਨੂੰ ਕੱਢੋ, ਇੱਧਰ ਨੂੰ। ਇੱਕ ਇੱਧਰ ਨੂੰ, ਇੱਕ ਇੱਧਰ ਨੂੰ। ਹਾਂਜੀ। ਉਹ ਸੌਰੀ, ਫੋਕ ਕਰ ਲਈ, ਠੀਕ ਹੈ। ਹੁਣ ਕੀ ਕਰਨਾ? ਹੁਣ ਦੱਸੋ ਤਾਂ ਸਹੀ ਮੈਨੂੰ ਅੱਗੇ। ਕੀ ਕਰਨਾ? ਗੁੰਮੀ ਗੁੰਮੀ ਕਿੱਥੇ, ਦੱਸ ਦਿਓ। ਅੱਛਾ, ਇੱਕ ਮਿੰਟ ਰੁਕੋ, ਫਿਰ ਆਪਾਂ ਫੋਨ ਇੱਥੇ ਰੱਖ ਦਈਏ, ਫਿਰ ਆਪਣੀ ਘੁੰਮੀ ਘੁੰਮੀ ਹੋ ਜੂਗੀ। ਓਕੇ। ਸੌਰੀ, ਐਵੇਂ ਹੁੰਦਾ। ਘੁੰਮੀ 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 ਘੁੰਮੀ। ਤੇਜ਼ ਤੇਜ਼ ਨਹੀਂ ਹੋਣਾ ਪਾਣੀ। ਘੁੰਮੀ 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 ਘੁੰਮੀ। ਤੇਜ਼ ਤੇਜ਼ ਨਹੀਂ ਹੋਣਾ ਪਾਣੀ, ਹੌਲੀ ਹੌਲੀ ਹੋਊਗਾ ਘੁੰਮੀ ਘੁੰਮੀ। ਬਸ ਇੱਕ ਵਾਰੀ ਕਰਨਾ ਬਸ, ਠੀਕ ਹੈ? ਫਿਰ ਮੈਂ ਰੱਖਣਾ ਹੈ। ਟੁੱਟ ਜੂਗਾ ਇਹ ਬੂਜੀ ਦਾ ਬੈਗ। ਇਹ ਵੀ ਟੁੱਟ ਜਾਂਦਾ ਹੋਊਗਾ, ਤੁਸੀਂ ਵੱਡੇ ਨਹੀਂ ਹੋ ਗਏ ਹੁਣ? ਯੇ ਯੇ ਯੇ। ਚਲੋ ਜੀ, ਬਸ ਬਸ, ਟੁੱਟ ਜੂਗਾ ਇਹ। ਟੀਚੂ, ਹੁਣ ਇਹਨੂੰ ਅੰਦਰ ਰੱਖ ਕੇ ਆਓ ਤੁਸੀਂ। ਚਲੋ, ਰੱਖ ਕੇ ਆਓ ਹੁਣ ਅੰਦਰ ਇਹਨੂੰ।
ਵੱਡਾ ਬੈਗ ਕਿਵੇਂ ਲੈ ਕੇ ਜਾਊਂਗੀ? ਛੋਟਾ ਬੈਗ ਲੈ ਕੇ ਜਾਂਦਾ ਨਾ।
ਦੱਸੋ ਕਿਵੇਂ ਲੈ ਕੇ ਜਾਓਗੇ? ਯੈਸ। ਆਹ ਕੱਪੜੇ ਨਾਲ ਢੱਕ ਦੇਣਾ, ਠੀਕ ਹੈ? ਬਾਅਦ ਚ ਇਹਦੇ ਉੱਪਰ ਦੇ ਦਿਓ, ਇਹਦੇ ਉੱਪਰ ਦੇ ਦਿਓ, ਮਿੱਟੀ ਪੈ ਜਾਣੀ ਆ। ਨਹੀਂ, ਆਹ ਦੇ ਦਿਓ, ਇਹਦੇ ਉੱਪਰ ਮਿੱਟੀ ਪੈ ਜਾਊ। ਢੱਕ ਦਿਓ ਚੰਗੀ ਤਰ੍ਹਾਂ। ਓ ਸਹੀ ਕਰੋ।
हो चुका है।
ਹੋ ਗਿਆ ਸਹੀ? ਯੈਸ। ਹੁਣ ਕੱਲ੍ਹ ਨੂੰ ਦਊਂਗੀ ਝੂਟੀ, ਠੀਕ ਹੈ? ਓਕੇ। ਇਹ ਕਿਹਦਾ ਹੈ? ਕਿਹਦਾ? ਲੌਕ ਕਰੋ। ਅੱਛਾ, ਬਸ ਹੋ ਗਿਆ, ਲੱਗ ਗਿਆ ਲੌਕ।
ਕਿੱਥੇ ਨੂੰ ਚੱਲੇ ਹੋ ਜੀ ਤੁਸੀਂ? ਕਿੱਥੇ ਚੱਲੇ ਹੋ ਤੁਸੀਂ? ਪਾਪਾ ਕੋਲ? ਹੋ ਗਿਆ ਸੀ।
ਬੀਬੀ ਕਹਿੰਦੀ ਚਾਦਰਾਂ ਧੋ ਦੀ, ਇੰਨੀ ਸਰਫ ਚ ਤਾਂ ਪਾਇਆ ਹੋਇਆ ਸੀ ਮੈਂ ਧੋਤਾ ਕੱਲ ਦਾ ਸੀ ਡੁੱਬਿਆ
ਕੱਲ ਦਾ ਡੁੱਬਿਆ ਹੋਇਆ ਤੀ।
ਕੱਲ ਤੱਕ ਤਾਂ ਡੋਬਿਆ ਮਰ ਗਿਆ ਹੋਣਾ ਹੁਣ ਤੱਕ।
ਹੋਇਆ। ਪਾਣੀ ਚ ਕੱਢਤਾ ਮੈਂ ਹੁਣ। ਨਹੀਂ, ਮੈਂ ਬਚਾ ਲਿਆ ਪਾਣੀ ਚ ਕੱਢ ਕੇ।
ਆ 24 ਘੰਟੇ ਦੇਖੀ ਪੈਰਾਂ ਨੂੰ। ਤੂੰ ਚਿੱਟੇ ਕੱਪੜੇ ਪਾ ਕੇ ਕਿੱਧਰ ਨੂੰ ਚੱਲਿਆ? ਚੋਰੀ ਦੇ ਏਅਰਪੋਡਸ ਲਾਏ ਹੋਏ ਨੇ। ਫੜਾ ਮੇਰੇ ਏਅਰਪੋਡਸ। ਸ਼ਰੇਆਮ ਤੇਰੀ ਚੋਰੀ ਫੜੀ ਆ ਮੈਂ।
ਇਹਦਾ ਦਰਦ ਜਿਹਾ ਢਿੱਡ ਦੁਖਦਾ। ਸਾਰਾ ਨਿਕਲ ਗਿਆ, ਆਪੋ ਸਾਰਾ ਨਿਕਲ ਗਿਆ। ਵਿਚਾਰੀ ਦਾ ਢਿੱਡ ਵੀ ਨਹੀਂ ਗਿੱਲਾ ਹੁੰਦਾ।
ਜਿੰਦਰ, ਭਰ ਦੋ ਮਾੜਾ ਜਿਹਾ ਉਹਦਾ।
ਮੇਰੇ ਬ੍ਰਦਰ ਨੇ ਆਪਣੀ ਅਲਮੀਰਾ ਦੇ ਵਿੱਚ ਇੱਕ ਬਹੁਤ ਸੋਹਣਾ ਕੰਮ ਕੀਤਾ ਹੈ ਤੇ ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਸੋਚਿਆ ਕਿ ਮੈਂ ਵੀ ਆਪਣੀ ਅਲਮੀਰਾ ਦੇ ਵਿੱਚ ਜਾ ਕੇ ਕਰੂੰਗੀ, ਕਿਉਂਕਿ ਮੋਸਟਲੀ ਕੀ ਹੁੰਦਾ ਕਿ ਆਪਣੀ ਅਲਮੀਰਾਜ਼ ਦੇ ਵਿੱਚ ਆਪਾਂ ਨੂੰ ਨਾ ਰੌਸ਼ਨੀ ਦੀ ਬਹੁਤ ਪ੍ਰੋਬਲਮ ਹੁੰਦੀ ਆ, ਵੀ ਅੰਦਰ ਚਾਨਣ ਘੱਟ ਹੁੰਦਾ, ਆਪਾਂ ਨੂੰ ਚੀਜ਼ਾਂ ਨਹੀਂ ਪ੍ਰੋਪਰ ਦਿਖਦੀਆਂ। ਤਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੇ ਬ੍ਰਦਰ ਨੇ ਆਪਣੀ ਕਬਰਡ ਦੇ ਵਿੱਚ ਕੀ ਕੀਤਾ ਆ, ਤੇ ਮੇਬੀ ਤੁਹਾਡੇ ਲਈ ਵੀ ਹੈਲਪਫੁਲ ਹੋਊਗਾ। ਤੇ ਚਲੋ ਮੈਂ ਤੁਹਾਨੂੰ ਦਿਖਾਉਣਾ, ਸੋਹਣਾ ਵੀ ਬਹੁਤ ਲੱਗਦਾ। ਲਾਈਟਸ ਆਫ ਕਰਿਓ, ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ। ਲਾਈਟਸ ਆਫ ਨੇ ਤੇ ਮੈਂ ਅਲਮੀਰਾ ਲੱਗੀ ਹਾਂ ਖੋਲਣ ਜੀ। ਆਹ ਦੇਖੋ, ਮਤਲਬ ਅਲਮੀਰਾ ਦੇ ਅੰਦਰ ਉਹਨੇ ਇਦਾਂ ਕਰਕੇ ਲਾਈਟਸ ਲਾ ਲਈਆਂ ਹੋਈਆਂ ਨੇ, ਬਹੁਤ ਸੋਹਣੇ ਲੱਗਦੀਆਂ। ਸੈੱਲ ਤੇ ਨੇ, ਇਦਾਂ ਕਰਕੇ ਇਹ 'ਚ ਸੈੱਲ ਪਾਏ ਹੋਏ ਨੇ, ਸੈੱਲ ਤੇ ਨੇ। ਲਾਈਟ ਔਨ ਕਰਿਓ। ਲਾਈਟ ਔਨ ਕਰਕੇ ਵੀ ਤੁਸੀਂ ਇਹਦੇ ਅੰਦਰ, ਮਤਲਬ ਜਿਵੇਂ ਕਈ ਵਾਰ ਹੁੰਦਾ ਨਾ ਵੀ ਅੰਦਰ ਚੀਜ਼ ਦਿਖਦੀ ਨਹੀਂ ਪ੍ਰੋਪਰ, ਤਾਂ ਲਾਈਟਸ ਲੱਗੀਆਂ ਹੋਈਆਂ ਨੇ, ਤੁਸੀਂ ਅੰਦਰ ਆਰਾਮ ਨਾਲ ਚੀਜ਼ਾਂ ਲੱਭ ਸਕਦੇ ਹੋ, ਦੇਖ ਸਕਦੇ ਹੋ। ਵਧੀਆ ਆਈਡੀਆ ਆ, ਵੈਲ ਡਨ। ਬਸ ਬਾਕੀ ਸਾਰਾ ਕੁਝ ਠੀਕ ਹੈ, ਮੈਨੂੰ ਤੇਰੀ ਕਟਿੰਗ ਨਹੀਂ ਸੋਹਣੀ ਲੱਗੀ। ਪਰ ਨਹੀਂ, ਇਹਦੇ ਮੇਰੇ ਬ੍ਰਦਰ ਦੇ ਨਾ ਜ਼ਖਮ ਹੋ ਗਏ ਸੀ, ਇਸ ਕਰਕੇ ਇਹਨੇ ਆਹ ਵਾਲੀ ਕਟਿੰਗ ਕਰਾਈ ਹੋਈ ਆ। ਬਟ ਬਹੁਤ ਛੇਤੀ ਤੁਹਾਨੂੰ ਇਹਦਾ ਜਿਹੜਾ ਇਲਾਜ ਆ ਉਹ ਵੀ ਦੱਸਾਂਗੇ, ਕਿਉਂਕਿ ਅਸੀਂ ਇਹਦਾ ਕਰ ਰਹੇ ਹਾਂ ਤੇ ਉਹਦੀ ਛੇਤੀ ਵੀਡੀਓ ਆ ਜਿਹੜੀ ਮੰਮੀ ਦੇ ਚੈਨਲ ਤੇ ਪਾਵਾਂਗੇ, ਉਹ ਤੇ ਦੇਖ ਲਿਓ ਤੁਸੀਂ। ਤੇ ਮੰਮੀ ਦਾ ਚੈਨਲ ਤੁਹਾਨੂੰ ਪਤਾ ਹੀ ਆ, ਮਹਿਕ ਪੰਜਾਬ ਦੀ, ਤੇ ਤੁਸੀਂ ਜ਼ਰੂਰ ਉਹ ਤੇ ਵੀਡੀਓ ਦੇਖ ਲਿਓ।
ਇਹ ਮੇਰਾ ਪੁੱਤ ਦੇਖ ਨਾ, ਮਾਸੀ ਨਾਲ ਇਹਨੇ ਜਾਣਾ ਸਕੂਲ ਸਵੇਰੇ, ਹਨਾ? ਫਿਰ ਮਾਸੀ ਨਾਲ ਕਿਸੀਆਂ ਵਿਸ਼ੀਆਂ ਕਰ ਲਵਾਂ
ਕਿਸੀ ਕਰ ਲੋ, ਹੱਗੀ ਕਰ ਲੋ ਕੁੱਟ ਕੇ।
ਇਮੋਸ਼ਨਲ ਹੋਏ ਪਏ ਨੇ ਸਾਰੇ।
ਬਾਏ ਕਰ ਦੋ ਮਾਸੀ ਨੂੰ ਕਿ ਬਾਏ।
ਇਹ ਹੁਣ ਮੈਂ ਆਉਂਗਾ ਪਲੇਨ 'ਚ ਬੈਠ ਕੇ, ਠੀਕ ਹੈ?
ਹਾਂ।
ਓਕੇ।
ਚਲੋ।
ਚੱਲ ਬਸ।
ਹਾਂਜੀ, I hope ਕਿ ਤੁਹਾਨੂੰ ਇਹ ਪੁਆਇੰਟਲੈਸ ਵਲੌਗ ਆ ਜਿਹੜਾ ਰੈਂਡਮ ਵੀਡੀਓ ਸੀਗੀਆਂ ਵਧੀਆ ਲੱਗੀਆਂ ਹੋਣ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਇਦਾਂ ਦੇ ਪੁਆਇੰਟਲੈਸ ਵਲੌਗ ਵਧੀਆ ਲੱਗਦੇ ਆ ਕਿ ਨਹੀਂ। ਤੇ ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਪਲੀਜ਼ ਸਬਸਕ੍ਰਾਈਬ ਕਰ ਲਿਓ ਮੇਰਾ ਚੈਨਲ। ਤੇ ਮੇਰੀ ਵੀਡੀਓਜ਼ ਨੂੰ ਲਾਈਕ ਕਰਨ ਲਈ, ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਮਿਲਦੀ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।